ਹਾਂਜੀ, ਇੱਕ ਮਿੰਟ ਰੁਕਿਓ। ਜਿਹੜੀ ਗੱਲ ਕਰਨੀ ਹੈਗੀ ਬਹੁਤ ਖਾਸ ਤੁਹਾਡੇ ਨਾਲ ਕਰਨੀ ਹੈਗੀ ਕਿ ਤੁਹਾਨੂੰ ਜਿਹੜਾ ਫਲਾਂ ਵਾਲੇ ਬੂਟੇ ਲਾਉਣ ਦਾ ਸ਼ੌਂਕ ਹੈਗਾ ਗਾ? ਜੇਕਰ ਹੈਗਾ ਤਾਂ ਬਹੁਤ ਚੰਗੀ ਗੱਲ ਹੈਗੀ, ਜੇਕਰ ਨਹੀਂ ਤਾਂ ਤੁਸੀਂ ਇਹ ਸ਼ੌਂਕ ਤੁਹਾਨੂੰ ਜ਼ਰੂਰ ਪਾਲ ਲੈਣਾ ਚਾਹੀਦਾ ਹੈਗਾ। ਉਹਦੇ ਪਿੱਛੇ ਜਿਹੜਾ ਮੁੱਖ ਕਾਰਨ ਇਹ ਆ ਕਿ ਜਿਹੜੇ ਫਲ ਆ ਉਹ ਆਪਣੀ ਖੁਰਾਕ ਦਾ ਇੱਕ ਬਹੁਤ ਅਹਿਮ ਹਿੱਸਾ ਨੇਗੇ ਅਤੇ ਇਹਨਾਂ ਤੋਂ ਆਪਾਂ ਨੂੰ ਜਿਹੜੇ ਬਹੁਤ ਸਾਰੇ ਜ਼ਰੂਰੀ ਮਿਨਰਲ, ਜਿਹਦੇ ਵਿੱਚ ਆਪਾਂ ਨੂੰ ਕੈਲਸ਼ੀਅਮ ਹੋ ਗਿਆ, ਫਾਸਫੋਰਸ ਹੋ ਗਿਆ, ਆਇਰਨ ਹੋ ਗਿਆ, ਇਸ ਤਰ੍ਹਾਂ ਦੇ ਮਿਨਰਲ ਜਿਹੜੇ ਫਲਾਂ ਦੇ ਵਿੱਚੋਂ ਆਪਾਂ ਨੂੰ ਮਿਲਦੇ ਨੇਗੇ। ਇਸ ਤੋਂ ਇਲਾਵਾ ਇਹਨਾਂ ਵਿੱਚੋਂ ਕਾਫੀ ਸਾਰੇ ਪ੍ਰੋਟੀਨ ਅਤੇ ਕਾਫੀ ਸਾਰੇ ਜਿਹੜੇ ਗੁੱਡ ਫੈਟ ਅਤੇ ਇਸ ਤੋਂ ਇਲਾਵਾ ਫਾਈਬਰ ਦੀ ਜਿਹੜੀ ਭਰਪੂਰ ਮਾਤਰਾ ਆਪਾਂ ਨੂੰ ਫਲਾਂ ਦੇ ਵਿੱਚੋਂ ਮਿਲਦੀ ਹੈ। ਇਸ ਲਈ ਜਿਹੜਾ ਫਲਾਂ ਦੇ ਬੂਟੇ ਲਾਉਣਾ ਆਪਣੇ ਇਕੱਲਾ ਸ਼ੌਂਕ ਹੀ ਨਹੀਂ, ਅੱਜ ਦੀ ਘੜੀ ਮਜਬੂਰੀ ਵੀ ਬਣ ਚੁੱਕਿਆ। ਉਹਦਾ ਇੱਕ ਮੁੱਖ ਕਾਰਨ ਇਹ ਹੈ ਕਿ ਬਾਜ਼ਾਰ ਦੇ ਵਿੱਚੋਂ ਇੱਕ ਤਾਂ ਰੋਜ਼-ਰੋਜ਼ ਜਿਹੜੇ ਫਲ ਖਰੀਦ ਕੇ ਜਿਹੜਾ ਆਪਾਂ ਨੂੰ ਖਾਣਾ ਐਡਾ ਕੋਈ ਆਸਾਨ ਨਹੀਂ ਹੈਗਾ ਗਾ ਵੀ ਆਪਾਂ ਰੋਜ਼ ਉੱਥੋਂ ਫਲ ਖਰੀਦਾਂਗੇ, ਖਾਵਾਂਗੇ, ਅਤੇ ਉਹ ਆਪਣੇ ਲਈ ਕਾਫੀ ਜਿਹੜਾ ਆਪਣੇ ਬਜਟ ਦੇ ਉੱਪਰ ਵੀ ਅਸਰ ਪਾਉਂਦਾ ਹੈਗਾ ਅਤੇ ਰੋਜ਼ ਆਉਣਾ ਜਾਣਾ ਫਲਾਂ ਦੇ ਲਈ ਸਪੈਸ਼ਲ ਆਪਾਂ ਨੂੰ ਔਖਾ ਗਾ। ਅਤੇ ਇਸ ਤੋਂ ਇਲਾਵਾ ਇੱਕ ਗੱਲ ਹੋਰ ਹੈਗੀ ਕਿ ਹੁਣ ਜਿਹੜਾ ਬਾਜ਼ਾਰ ਦੇ ਵਿੱਚੋਂ ਮਿਲਣ ਵਾਲੇ ਫਲਾਂ ਦੀ ਕੋਈ ਖਾਸ ਆਪਾਂ ਨੂੰ ਗਰੰਟੀ ਨਹੀਂ ਹੈਗੀ ਕਿ ਆਪਾਂ ਨੂੰ ਜਿਹੜਾ ਉਹ ਸ਼ੁੱਧ ਮਿਲਣਗੇ। ਕਾਫੀ ਸਾਰੇ ਜਿਹੜੇ ਕੈਮੀਕਲ ਲਾ ਕੇ ਉਹਨਾਂ ਨੂੰ ਪਕਾਇਆ ਜਾਂਦਾ ਗਾ ਅਤੇ ਉਹਨਾਂ ਚੀਜ਼ਾਂ ਦੇ ਨਾਲ ਸਿਹਤ ਦੇ ਉੱਪਰ ਚੰਗਾ ਅਸਰ ਪੈਣ ਦੀ ਬਜਾਏ ਆਪਾਂ ਨੂੰ ਮਾੜਾ ਅਸਰ ਜਿਹੜਾ ਦੇਖਣ ਨੂੰ ਮਿਲਦਾ ਗਾ। ਇਸ ਲਈ ਜਿਹੜੇ ਆਪਣੇ ਫਲਾਂ ਦੇ ਬੂਟੇ ਲਾ ਲੈਣੇ ਆਪਾਂ ਨੂੰ ਬਹੁਤ ਜ਼ਰੂਰੀ ਨੇ। ਜੇਕਰ ਤੁਹਾਡੇ ਕੋਲ ਵਾਹੀਯੋਗ ਜ਼ਮੀਨ ਹੈਗੀ ਹੈਗੀ, ਕਿਚਨ ਗਾਰਡਨਿੰਗ ਲਈ ਤੁਸੀਂ ਥੋੜ੍ਹਾ ਬਹੁਤਾ ਏਰੀਆ ਰੱਖ ਸਕਦੇ ਹੋ ਤਾਂ ਤੁਸੀਂ ਜ਼ਰੂਰ ਰੱਖੋ। ਜਿਹੜੇ ਵੀਰਾਂ ਕੋਲੇ ਨਹੀਂ ਹੈਗੀ ਜ਼ਮੀਨ, ਉਹ ਵੀ ਜਿਹੜਾ ਆਪਾਂ ਟਰਾਇਲ ਕਰ ਰਹੇ ਹੈਗੇ ਵੀ ਕੁਛ ਪੋਲੀ ਬੈਗਸ ਦੇ ਵਿੱਚ ਕੁਛ ਬੂਟਿਆਂ ਨੂੰ ਕਿਸਮਾਂ ਉੱਦਾਂ ਦੀਆਂ ਹੈਗੀਆਂ, ਕੁਛ ਨੂੰ ਆਪਾਂ ਡਰੰਮਾਂ ਦੇ ਵਿੱਚ ਜਿਹੜਾ ਲਾ ਕੇ ਅਤੇ ਆਪਦੇ ਘਰ ਜੋਗਾ ਜਿਹੜਾ ਫਲ ਪ੍ਰਾਪਤ ਕਰ ਸਕਦੇ ਹੈਗੇ। ਅਤੇ ਇਸ ਤਰ੍ਹਾਂ ਦੇ ਵਿਉਂਤਬੰਦੀ ਨਾਲ ਆਪਾਂ ਜਿਹੜੀ ਆਪਣੇ ਕਿਚਨ ਗਾਰਡਨਿੰਗ ਦੇ ਵਿੱਚ ਫਲਾਂ ਦੇ ਬੂਟੇ ਲਾ ਸਕਦੇ ਹਾਂ ਵੀ ਜਿਹੜਾ ਆਪਾਂ ਸਾਰਾ ਸਾਲ ਉਹਨਾਂ ਤੋਂ ਫਲ ਲੈ ਸਕੀਏ। ਅਤੇ ਇੱਕ ਗੱਲ ਜਿਹੜੀ ਮੁੱਖ ਮੈਂ ਤੁਹਾਡੇ ਨਾਲ ਇੱਥੇ ਕਰਨੀ ਚਾਹੂੰਗਾ ਉਹ ਇਹ ਹੈਗੀ ਵੀ ਜਦੋਂ ਕਈ ਵਾਰ ਆਪਾਂ ਫਲਾਂ ਵਾਲਾ ਬੂਟਾ ਲਾਉਣਾ ਹੁੰਦੇ ਹਾਂ ਤਾਂ ਆਪਾਂ ਨੂੰ ਫਲ ਦਾ ਬੂਟਾ ਲਾਉਣ ਤੋਂ ਪਹਿਲਾਂ ਹੀ ਇਹ ਇੱਛਾ ਹੁੰਦੀ ਆ ਵੀ ਆਪਾਂ ਨੂੰ ਫਲ ਕਦੋਂ ਮਿਲੂਗਾ। ਇਹ ਇੱਛਾ ਨੂੰ ਆਪਾਂ ਨੂੰ ਬਦਲ ਲੈਣਾ ਚਾਹੀਦਾ। ਇਹਦਾ ਮੁੱਖ ਕਾਰਨ ਇਹ ਹੈ ਕਿ ਆਪਾਂ ਨੂੰ ਜਿਹੜੀ ਮੇਨ ਜਿਹੜੀ ਆਪਣੀ ਇੱਛਾ ਬੂਟੇ ਨੂੰ ਪਾਲਣ ਦੀ ਹੋਣੀ ਚਾਹੀਦੀ ਆ, ਨਾ ਕਿ ਫਲ ਦੀ। ਜੇਕਰ ਚੰਗੀ ਕਿਸਮ ਦਾ ਬੂਟਾ ਲੱਗਿਆ ਹੋਊਗਾ ਤਾਂ ਜੇ ਤੁਸੀਂ ਉਹਨੂੰ ਚੰਗਾ ਪਾਲਣ ਪੋਸ਼ਣ ਕਰੋਗੇ ਤਾਂ ਤੁਹਾਨੂੰ ਫਲ ਜ਼ਰੂਰ ਮਿਲੂਗਾ। ਅਤੇ ਇਹ ਜਿਹੜਾ ਕੁਦਰਤ ਦਾ ਅਸੂਲ ਹੈਗਾ, ਚੰਗਾ ਪਾਲਿਆ ਪੋਸਿਆ ਬੂਟਾ ਤੁਹਾਨੂੰ ਫਲ ਜ਼ਰੂਰ ਦੇਊਗਾ। ਇਸ ਲਈ ਤੁਹਾਨੂੰ ਕੋਈ ਸੰਸਾ ਨਹੀਂ ਕਰਨਾ ਚਾਹੀਦਾ ਇਸ ਗੱਲ ਦਾ ਵੀ ਆਪਾਂ ਨੂੰ ਫਲ ਕਦੋਂ ਮਿਲੂਗਾ ਜਾਂ ਕਿਵੇਂ ਆਊਗਾ। ਬਸ ਸਿਰਫ ਤੇ ਸਿਰਫ ਜਿਹੜੀ ਤੁਸੀਂ ਧਿਆਨ ਰੱਖਣ ਯੋਗ ਗੱਲ ਹੈਗੀ ਉਹ ਕਿਸਮ ਹੈਗੀ। ਚੰਗੀਆਂ ਕਿਸਮਾਂ ਲਾਵਾਂਗੇ ਤਾਂ ਜਿਹੜਾ ਫਲ ਆਪਾਂ ਨੂੰ ਜ਼ਰੂਰ ਮਿਲੂਗਾ। ਉਹਨਾਂ ਕਿਸਮਾਂ ਦੀ ਲੜੀ ਦੇ ਵਿੱਚ ਹੀ ਜਿਹੜੀ ਆਪਾਂ ਅੱਜ ਗੱਲ ਕਰਾਂਗੇ ਉਹ ਚੀਕੂ ਦੇ ਬੂਟੇ ਦੀਆਂ ਕਿਸਮਾਂ ਬਾਰੇ ਜਿਹੜੀ ਗੱਲ ਕਰ ਦਿਆਂਗੇ। ਚੀਕੂ ਦੇ ਬੂਟੇ ਦੇ ਵਿੱਚ ਆਪਾਂ ਲਗਭਗ ਜਿਹੜੀਆਂ ਤਿੰਨ ਕਿਸਮਾਂ ਮੇਨ ਜਿਹੜੀਆਂ ਪੰਜਾਬ ਦੇ ਵਿੱਚ ਲਾ ਸਕਦੇ ਹਾਂ। ਉਹਦੇ 'ਚ Kali patti ਜਿਹੜੀ ਵੈਰਾਈਟੀ ਮੈਨੂੰ ਆਪ ਨੂੰ ਖੁਦ ਨੂੰ ਕਾਫੀ ਵਧੀਆ ਲੱਗਦੀ ਹੈ, ਕਿਉਂਕਿ ਇਹਦਾ ਜਿਹੜਾ ਵਧਣ ਦਾ ਵਾਧਾ ਜਿਹੜਾ ਇਹਦਾ ਹੋਣ ਦੀ ਜਿਹੜੀ ਸਪੀਡ ਹੈਗੀ ਉਹ ਕਾਫੀ ਹੈਗੀ ਅਤੇ ਇਹਦਾ ਝਾੜ ਵੀ ਬਹੁਤ ਜ਼ਿਆਦਾ ਆ। ਅਤੇ ਇਹ ਸਿੰਗਲ ਬੂਟਾ ਵੀ ਕਾਫੀ ਝਾੜ ਦੇ ਜਾਂਦਾ, ਜਿੱਥੇ ਕਿ ਦੂਜੀ ਵੈਰਾਈਟੀਆਂ ਨੂੰ ਨਾਲ ਦੇ ਬੂਟਿਆਂ ਤੋਂ ਪੋਲੀਨੇਸ਼ਨ ਦੀ ਵੀ ਲੋੜ ਪੈ ਜਾਂਦੀ ਹੈਗੀ। ਜਿਵੇਂ ਕਿ ਦੂਸਰੀ ਵੈਰਾਈਟੀ ਆਪਣੀ Kali patti ਦੇ ਨਾਲ ਕ੍ਰਿਕਟ ਬਾਲ। ਕ੍ਰਿਕਟ ਬਾਲ ਇਸ ਤਰ੍ਹਾਂ ਦੀ ਵੈਰਾਈਟੀ ਹੈ, ਉਹਦੇ ਨਾਲ ਇੱਕ Kali patti ਵੈਰਾਈਟੀ ਦਾ ਬੂਟਾ ਹੋਣਾ ਜ਼ਰੂਰੀ ਹੈ, ਨਹੀਂ ਉਹ ਸ਼ਾਈ ਬਿਰਰ ਕਹਿੰਦੇ ਆ ਉਹਨੂੰ। ਸ਼ਾਈ ਬਿਰਰ ਤੋਂ ਭਾਵ ਕਿ ਉਹ ਸੰਗਾਊ ਕਿਸਮ ਦਾ ਬੂਟਾ ਗਾ, ਜਿਹੜਾ ਕਿ ਹਰੇਕ ਸਾਲ ਫਲ ਨਹੀਂ ਦਿੰਦਾ ਗਾ। ਜੇਕਰ Kali patti ਦਾ ਜਿਹੜਾ ਪੌਦਾ ਨਾਲ ਲੱਗਿਆ ਹੋਊਗਾ ਤਾਂ ਜਿਹੜਾ ਫਲ ਉਹਨੂੰ ਸਹੀ ਆਉਂਦਾ ਗਾ। ਇਸ ਲਈ ਪਹਿਲੀ ਪਸੰਦ ਜਿਹੜੀ ਆਪਣੀ Kali patti ਆ। ਇਹਦੇ ਜਿਹੜੇ ਫਲ ਹੁੰਦੇ ਹੈਗੇ ਉਹ ਥੋੜ੍ਹੇ ਲੰਬੇ ਹੁੰਦੇ ਆ, ਓਵਲ ਸ਼ੇਪਡ ਹੁੰਦੇ ਆ ਅਤੇ ਬੀਜਾਂ ਦੀ ਮਾਤਰਾ ਵੀ ਇਹਦੇ ਵਿੱਚ ਬਹੁਤ ਘੱਟ, 1 ਤੋਂ ਲੈ ਕੇ 4 ਕੁ ਬੀਜ ਜਿਹੜੇ ਇੱਕ ਫਲ ਦੇ ਵਿੱਚ ਪਾਏ ਜਾਂਦੇ ਆ ਅਤੇ 1 ਕੁਆਂਟਲ 60 ਕਿੱਲੋ ਦੇ ਕਰੀਬ ਜਿਹੜਾ ਵਧੀਆ ਪਲਿਆ ਹੋਇਆ ਬੂਟਾ ਝਾੜ ਦੇ ਜਾਂਦਾ ਜੀ ਇਹਦਾ। ਦੂਸਰੀ ਗੱਲ ਕਰ ਲਈਏ ਕ੍ਰਿਕਟ ਬਾਲ ਦੀ, ਉਹ ਗੋਲ ਜਿਹੜੇ ਚੀਕੂ ਉਹਦੇ ਤੋਂ ਮਿਲਦੇ ਨੇ ਆਪਾਂ ਨੂੰ, ਕਾਫੀ ਸਵਾਦ ਹੁੰਦੇ ਨੇ। ਜਿਹੜੇ Kali patti ਦੇ ਚੀਕੂ ਨੇ ਇਹ ਥੋੜ੍ਹੇ ਜਿਹੇ ਮੁਲਾਇਮ ਹੁੰਦੇ ਨੇ ਅਤੇ ਉਹ ਥੋੜ੍ਹੇ ਜਿਹੇ ਕਰਕਰੇਪਣ ਦੇ ਵਿੱਚ ਹੁੰਦੇ ਨੇ, ਪਰ ਸਵਾਦਿਸ਼ਟ ਜਿਹੜੇ ਕ੍ਰਿਕਟ ਬਾਲ ਦੇ ਚੀਕੂ ਵੀ ਬਹੁਤ ਹੁੰਦੇ ਨੇਗੇ। ਅਤੇ ਉਹੀ ਜਿਹੜੀ ਗੱਲ ਆਪਾਂ ਪਹਿਲਾਂ ਕੀਤੀ ਸੀ ਕਿ ਉਹਦੇ ਨਾਲ Kali patti ਦਾ ਜਿਹੜਾ ਬੂਟਾ ਹੋਣਾ ਇਸ ਲਈ ਜ਼ਰੂਰੀ ਹੈ ਕਿ ਉਹ ਥੋੜ੍ਹਾ ਜਿਹਾ ਪੋਲੀਨੇਸ਼ਨ ਦਾ ਉਹਨੂੰ ਚੱਕਰ ਪੈਂਦਾ ਗਾ ਅਤੇ ਉਹਦਾ ਝਾੜ ਵੀ ਲਗਭਗ 1.5 ਕੁਆਂਟਲ ਦੇ ਕਰੀਬ ਆਪਾਂ ਨੂੰ ਵਧੀਆ ਪਲੇ ਹੋਏ ਬੂਟੇ ਤੋਂ ਮਿਲ ਜਾਂਦਾ ਜੀ। ਅਤੇ ਤੀਸਰੀ ਜਿਹੜੀ ਵੈਰਾਈਟੀ ਹੈਗੀ ਉਹ ਹੈਗੀ ਚੀਕੂ ਬਾਰਾਮਾਸੀ। ਇਹ ਵੈਰਾਈਟੀ ਨੂੰ ਜਿਹੜਾ ਪੰਜਾਬ 'ਚ ਲੱਗਦੀ ਨੂੰ ਥੋੜ੍ਹਾ ਸਮਾਂ ਹੋਇਆ ਗਾ, ਇਹ 'ਤੇ ਟਰਾਇਲ ਚੱਲ ਰਹੇ ਸੀਗੇ, ਇਹਦੇ ਹੁਣ ਨਤੀਜੇ ਵਧੀਆ ਆਉਣੇ ਸ਼ੁਰੂ ਹੋ ਗਏ, ਤਾਂ ਕਰਕੇ ਆਪਾਂ ਇਹ ਵੈਰਾਈਟੀ ਵੀ ਤੁਹਾਨੂੰ ਲਾਉਣ ਦੀ ਜਿਹੜੀ ਸਲਾਹ ਦਿੰਦੇ ਹੈਗੇ, ਤੁਸੀਂ ਇਹ ਵੈਰਾਈਟੀ ਵੀ ਲਾ ਸਕਦੇ ਹੋਗੇ। ਇਹ ਵੈਰਾਈਟੀ 'ਤੇ ਵੀ ਫਲ ਜਿਹੜਾ ਦੂਸਰੇ ਕੁ ਸਾਲ ਜਿਹੜਾ ਆਉਣਾ ਸ਼ੁਰੂ ਹੋ ਜਾਂਦਾ, ਪਰ ਉਦੋਂ ਆਪਾਂ ਫਲ ਲੈ ਨਹੀਂ ਸਕਦੇ ਆਪਾਂ ਨੂੰ, ਕਿਉਂਕਿ ਬੂਟੇ ਦਾ ਵਾਧਾ ਸਹੀ ਚਾਹੀਦਾ ਗਾ। ਅਤੇ ਇਹਨਾਂ ਤਿੰਨਾਂ ਵੈਰਾਈਟੀਆਂ ਦਾ ਜਿਹੜਾ ਹੁਣ ਲਾਉਣ ਦਾ ਬਿਲਕੁਲ ਢੁਕਵਾਂ ਸਮਾਂ ਚੱਲ ਰਿਹਾ ਜੀ। ਤੁਸੀਂ ਟੋਏ ਕਰਕੇ ਰੱਖ ਸਕਦੇ ਹੋ, 10-12 ਦਿਨਾਂ ਤੱਕ ਜਿਹੜਾ ਪੌਦਾ ਤੁਸੀਂ ਉਹਨਾਂ ਦੇ ਵਿੱਚ ਲਾ ਸਕਦੇ ਹੋਗੇ। ਅਤੇ ਲਾਉਣ ਦੇ ਤਰੀਕੇ ਬਾਰੇ, ਟੋਆ ਪੱਟਣ ਦੇ ਤਰੀਕੇ ਬਾਰੇ ਇੱਕ ਵੱਖਰੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਉਮੀਦ ਕਰਦੇ ਹਾਂ ਵੀਡੀਓ ਵਿੱਚ ਦਿੱਤੀ ਗਈ ਜਾਣਕਾਰੀ ਜਿਹੜੀ ਤੁਹਾਡੇ ਲਈ ਸਹਾਇਕ ਸਾਬਤ ਹੋਊਗੀ ਅਤੇ ਅਸੀਂ ਆਪਣੇ ਵੱਲੋਂ ਪੂਰਾ ਜਿਹੜਾ ਇਸ ਗੱਲ ਦਾ ਧਿਆਨ ਰੱਖਦੇ ਹਾਂ ਕਿ ਤੁਹਾਡੇ ਲਈ ਇੱਕ ਸਟੀਕ ਜਾਣਕਾਰੀ ਲੈ ਕੇ ਆਈਏ। ਅਤੇ ਇੱਕ ਗੱਲ ਹੋਰ ਕਿ ਜਿਹੜੇ ਇਹ ਤਿੰਨੇ ਕਿਸਮਾਂ ਦੇ ਬੂਟੇ ਆਪਣੇ ਕੋਲੋਂ ਤੁਹਾਨੂੰ ਮਿਲ ਜਾਣਗੇ। ਇਹਦਾ ਦੱਸਣ ਦਾ ਮੁੱਖ ਕਾਰਨ ਇਹੀ ਹੈ, ਵੈਸੇ ਤਾਂ ਕਿਸਮਾਂ ਦਾ ਵੀ ਤੁਸੀਂ ਕਿਤੋਂ ਵੀ ਖਰੀਦ ਕੇ ਲਾ ਲਓ, ਪਰ ਜੇ ਤੁਹਾਨੂੰ ਸਾਡੇ ਨੇੜੇ ਦੇ ਤੁਸੀਂ ਏਰੀਏ ਵਿੱਚ ਰਹਿੰਦੇ ਹੋ ਤਾਂ ਤੁਸੀਂ ਸਾਡੇ ਕੋਲੋਂ ਬੂਟੇ ਲਿਜਾ ਸਕਦੇ ਹੋਗੇ। ਤੁਹਾਨੂੰ ਵਧੀਆ ਜਿਹੜੇ ਚੰਗੀ ਹੈਲਥ ਵਾਲੇ ਬੂਟੇ, ਚੰਗੀ ਹਾਈਟ ਦੇ ਬੂਟੇ ਇੱਥੋਂ ਮਿਲ ਜਾਣਗੇ ਤਿੰਨਾਂ ਕਿਸਮਾਂ ਦੇ। ਉਸ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਵੀਡੀਓ ਨੂੰ ਆਖਰ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਸਾਡੀਆਂ ਵੀਡੀਓਜ਼ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ।